ਬੱਲੇ ਜੀ ਨੰਦ ਉਹ ਸੈਂਟਰ ਖਲਾਵਾਂਗੇ ਚੱਲੂ ਚੱਲੂ ਕੋਈ ਨਾ ਉਹ ਤਾਂ ਉਹ ਤਾਂ ਅੰਦਰੋਂ ਵਾਟ ਜੀ ਮਹੌਦ ਦੇ ਸੈਂਟਰ ਲਾ ਲੱਗਦੇ ਮੈਂ ਲੋਕਾਂ ਲਈ ਰਿਟਰਨ ਕਰਦਾ ਸਦੀ ਕੋਈ ਨਹੀਂ ਨਾ ਮੈਂ ਜਾ ਰਿਹਾ ਨਹੀਂ ਬੱਸ ਉਹ ਮੈਂ ਇਹ ਤਾਂ ਸੁਣਦਾ ਨਹੀਂ ਇਹ ਤਾਂ ਸੁਣਦਾ ਨਹੀਂ ਉਹ ਯਾਤਰਾ ਮੇਰਾ ਫੇਸਾ ਤੁਹਾਨੂੰ ਨਹੀਂ ਦੇਣੀ ਇਹ ਕਿਉਂ ਦੇ ਚਲ ਇੱਕ ਮਿੰਟ ਮੈਂ ਕਰ ਮੈਂ ਪਿੱਛੇ ਹੀ ਜਾਣਾ ਨਹੀਂ ਥੋੜੀ ਜਿਹੀ ਮਿੰਟ ਅਮਨ ਨੂੰ ਨਾਲ ਲਓ ਬਕੇ ਸਰ ਚਲ ਗਿਆ ਠੀਕ ਹੈ ਸਰ ਜੀ ਗੱਲ ਸਰ ਕੋਈ ਪਰਚਾ ਤਾਂ ਨਹੀਂ ਸਰ ਫਰਾਜ ਕਿਹ ਇਸ ਜਿਹੜਾ ਹੀ ਕੋਈ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਆਉਣ ਦੇ ਤੁਹਾਡਾ ਧੰਨਵਾਦ ਕਰਦਾ ਹਾਂ। ਇਹ ਸੁਰੇਸ ਕਾਨਫਰੰਸ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਧਤਾ ਨੂੰ ਦੁਹਰਾਉਣਾ ਚਾਹੁੰਗਾ। ਪਲੀਜ਼ ਸਾਡੇ ਜੀ.ਐੱਪੀ ਸਾਹਿਬ ਦੀ ਜਿਹੜੀ ਅੱਜ ਗੈਂਗਸਟਰ ਨੂੰ ਖਤਮ ਕਰਨ ਲਈ ਜਿਹੜੀ ਮੁਹਿੰਮ ਕੱਢੀ ਹੈ ਉਸ ਦੇ ਵਿੱਚ ਅਸੀਂ ਪੰਜਾਬ ਪੁਲਿਸ ਵਚਨ ਬੰਧਾ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਤੇ ਗੈਂਗਸਟਰਵਾਦ ਦੇ ਜਿਹੜੇ ਕੋਹੜ ਤੋਂ ਲਜਾਤ ਪਾਉਣ ਲਈ ਪੰਜਾਬ ਪੁਲਿਸ ਤਤਪਰ ਤਿਆਰ ਹੈ। ਉਸੇ ਦੀ ਲੜੀ ਦੇ ਵਿੱਚ ਜਿਹੜਾ ਪੁਲਿਸ ਦਾ ਜਿਹੜਾ ਅੱਜ ਇੱਕ ਕੋख्यात ਗੈਂਗਸਟਰ ਨਾਲ ਜਿਹਦੀ ਮੁਕਾਬਲਾ ਹੋਇਆ ਜਿਹਦੇ ਵਿੱਚ ਜਿਹੜਾ ਕੋਬੈਟ ਗੈਂਗਸਟਰ ਮਨੀ ਪ੍ਰਿੰਸ ਉਰਫ ਮਨੀਏ ਸੁਰਮਾ ਜਿਹੜਾ ਡੇਰ ਹੋਇਆ ਇਹ ਜਿਹੜਾ ਮਨੀ ਸੁਰਮਾ ਜਿਹੜਾ ਮਨੀ ਪ੍ਰਿੰਸ ਹੈ ਇਹ ਤਰਨਤਾਰਨ ਜ਼ਿਲ੍ਹੇ ਨੂੰ ਗਰੋਂ ਕਰਦਾ ਹੈ ਇਸ ਦੇ ਵਿਰੋਧ ਤਕਰੀਬਨ 50 ਦੇ ਕਰੀਬ ਕ੍ਰਿਮਿਨਲ ਕੇਸਸ ਦਰਜ ਨੇ 5-6 ਕੇਸਾਂ ਦੇ ਵਿੱਚ ਇਹ ਆਲਰੇਡੀ ਸਜ਼ਾ ਜਾਂਪਤਾ ਹੈ ਤੇ 4-5 ਕੇਸਾਂ ਦੇ ਵਿੱਚ ਇਹ ਤਰਨਤਾਰ ਪੁਲਿਸ ਨੂੰ ਲੋੜਿੰਦਾ ਸੀ ਜਿਵੇਂ ਕਿ ਪਹਿਲਾਂ ਵੀ ਇਸ ਇਸ ਸੰਬੰਧ ਵਿੱਚ ਅਸੀਂ ਇੱਕ ਪ੍ਰੈਸ ਛੋਟੀ ਜਿਹੀ ਪ੍ਰੈਸ ਵਾਰਤਾ ਹੋਈ ਸੀਗੀ ਮੌਕੇ ਤੇ ਉਹਦੇ ਵਿੱਚ ਇਹਨੇ ਇੱਕ ਤਰਨਤਾਰ ਸਿਟੀ ਦੇ ਵਿੱਚੋਂ ਇੱਕ ਬੰਦੇ ਤੋਂ ਪਿਸਤੌਲ ਤੇ ਸਵਿਫਟ ਕਾਰਪ ਹੋਈ ਸੀ ਜੁੜੀ ਤਰਨਤਾਰਨ ਦੇ ਵਿੱਚ ਉਹਦਾ ਮੁਕੱਦਮਾ ਦਰਜ ਹੈ ਇੱਕ ਕਿਸੇ ਨੇ ਘਰ ਨੂੰ ਇਹਨੇ ਅੱਗ ਲਾਈ ਸੀ ਉਹ ਬਦਮਾਸ਼ਾਂ ਦਾ ਆਪਸ ਵਿੱਚ ਜਿਹੜਾ ਉੱਥੇ ਇੱਕ ਦੂਜੇ ਨੂੰ ਨੀਚਾ ਦਿਖਾਉਣ ਦਾ ਜਿਹੜਾ ਇਹਨਾਂ ਦਾ ਚੱਲਦਾ ਉੱਥੇ ਲੜਾਈ ਝਗੜਾ ਉਹਦੇ ਵਿੱਚ ਇੱਕ ਬੰਦੇ ਨੇ ਘਰ ਨੂੰ ਇਹਨੇ ਅੱਗ ਲਾਈ ਸੀ ਉਹ ਪਰਚਾ ਸਿੱਟੀ ਤਰਨਤਾਰਨ ਦੇ ਵਿੱਚ ਦਰਜਾ ਉਹਦੇ ਵਿੱਚ 5 6 ਸੀਗਾ ਇੱਕ ਜਿਹੜਾ ਕਰੋਲਾ ਕਾਰ ਹੈ ਨਹੀਂ ਸੁਲਤਾਨਵਿੰਡ ਥਾਣੇ ਦੇ ਏਰੀਆ ਦੇ ਵਿੱਚ ਕਮਿਸ਼ਨਰ ਅੰਮ੍ਰਿਤਸਰ ਦੇ ਵਿੱਚੋਂ ਲੁਕੀ ਸੀ ਉਹਦੇ ਵਿੱਚ ਹੀ ਵਾਂਟਡ ਸੀਗਾ ਤੁਹਾਨੂੰ ਯਾਦ ਹੋਵੇ ਕਿ 12 ਜਨਵਰੀ ਨੂੰ ਅਸੀਂ ਉਹਨੂੰ ਇੱਕ ਬਰੀਫ ਐਕਚੇਂਜ ਆਫ ਫਾਇਰ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਸੀਗਾ ਅਤੇ ਇਸ ਦਾ ਬਰਨਾਰਿਕ ਦੇਵ ਹਸਪੀਟਲ ਦੇ ਵਿੱਚ 3 ਚਾਰ ਦਿਨ ਸੀਗਾ ਜਿੱਥੋਂ ਇਹ 14 ਜਨਵਰੀ ਨੂੰ ਇਹ ਉੱਥੋਂ ਭੱਜ ਗਿਆ ਸੀਗਾ ਤੇ ਕਿਉਂਕਿ ਜੋ ਇੱਕ ਸੰਗਠਿਤ ਅਪਰਾਧ ਦੇ ਵਿੱਚ ਇਹ ਬਹੁਤ ਸੱਦਰਮ ਇਹ ਸ਼ੂਟਰ ਵੀ ਰਿਹਾ ਇਹਦੇ ਵਿੱਚ ਇਹਦੇ ਤੇ ਉੱਤੇ 302 ਦੇ ਮਾਮਲੇ ਦਰਜ ਨੇ ਐਨਡੀਪੀਐਸ ਦੇ ਪਰਚੇ ਦਰਜ ਨੇ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ ਆਰਮਜ਼ ਐਕਟ ਦੇ ਪਰਚੇ ਦਰਜ ਨੇ ਸੋ ਇਸਦੇ ਇਸ ਨੂੰ ਜਦੋਂ ਇਹ ਭੱਜਿਆ ਸੀਗਾ ਤੇ ਉਸ ਨੂੰ ਬੜਾ ਗੰਭੀਰਤਾ ਨਾਲ ਲੈਂਦੇ ਹੋਏ ਐਸਐਸਪੀ ਸ਼੍ਰੀ ਸਹਿਲ ਮੀਤ ਜਿਹੜੇ ਐਸਐਸਪੀ ਅੰਮ੍ਰਿਤਸਰ ਰੋਲਰ ਨੇ ਉਹਨਾਂ ਨੇ ਦਿੱਤਿਆਵਾਰੀ ਦੇ ਜਿਹੜੇ ਐਸਪੀ ਡੀ ਨੇ ਉਹਨਾਂ ਦੀ ਨਿਗਰਾਨੀ ਹੇਠ ਡੀਐਸਪੀ ਡੀ ਮਿਸਟਰ ਨਾਗਰਾ ਸਪੈਸ਼ਲ ਸੈੱਲ ਦੇ ਜਿਹੜੇ ਇੰਚਾਰਜ ਹੈ ਸਬ ਇੰਸਪੈਕਟਰ ਸਤਵਿੰਦਰ ਸਿੰਘ ਅਤੇ ਹੋਰ ਜਿਹੜੇ ਸਾਡੇ ਇਥੇ ਐਸਐਚਓ ਸਾਬਾਨੇ ਉਹਨਾਂ ਦੀਆਂ ਟੀਮਾਂ ਬਣਵਾਈਆਂ ਸੀ ਤਾਂ ਜੋ ਇਸ ਖੁਫਿਆਤ ਜਿਹੜਾ ਗੈਂਗਸਟਰ ਸੀ ਇਸ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਕੋਈ ਹੋਰ ਇਹ ਵੱਡਾ ਤਾਰਾ ਨਾ ਕਰ ਸਕੇ ਤੇ ਇੰਟੈਲੀਜੈਂਸ ਲੀਡਸ ਨੂੰ ਫੋਲੋ ਕਰਦੇ ਹੋਏ ਅਤੇ ਹਿਊਮਨ ਇੰਟੇਲ ਤੇ ਕੰਮ ਕਰਦੇ ਹੋਏ ਅੱਜ ਇਸ ਨੂੰ ਪਿੰਡਾ ਥਾਣੇ ਦੇ ਏਰੀਆ ਦੇ ਵਿੱਚ ਇੱਕ ਐਮਬੁਸ਼ ਲਾ ਕੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਇਸ ਨੇ ਇਕ ਸਵਿਸਟਿਕੈਟਡ ਫੋਰਨ ਮੇਡ ਪਿਸਟਲ ਪੀਐਕਸ 5 30 ਕੈਲਬਰ ਦੇ ਨਾਲ ਪੁਲਿਸ ਉਤੇ ਤਬੜਦੋੜ ਇਨਡਿਸਕਰਮੀਨੇਟ ਫਾਇਰਿੰਗ ਕੀਤੀ ਹੈ ਇੱਥੇ ਮੈਂ ਦੱਸਣਾ ਚਾਹੁੰਦਾ ਇੱਥੇ ਮੈਂ ਸਲਾਹਾ ਕਰਨਾ ਚਾਹੁੰਦਾ ਐਸ.ਆਈ. ਸਤਵਿੰਦਰ ਸਿੰਘ ਦੀ ਅਤੇ ਉਹਨਾਂ ਦੀ ਟੀਮ ਦੀ ਜਿਨ੍ਹਾਂ ਨੇ ਇਹ ਇੱਕ ਬਹੁਤ ਸੁਚੱਜਾ ਇੱਕ ਵਿਉਂਤਬੰਦੀ ਨਾਲ ਉਸ ਉਤੇ ਐਂਗੂਸ਼ ਲਾਇਆ ਹੋਇਆ ਸੀਗਾ ਪਰਮਾਤਮਾ ਦੀ ਕਿਰਪਾ ਨਾਲ ਜਿਹੜੀ ਉਹਦੇ ਫਾਇਰਿੰਗ ਹੋਈ ਹੈ ਕਿ ਇਹਨਾਂ ਦੇ ਜਿਹੜੀ ਬੁਲੇਟ ਪ੍ਰੂਫ ਜੈਕਟ ਪਾਈ ਹੋਈ ਸੀਗੀ ਸਤਵਿੰਦਰ ਦੇ ਉਸ ਨਾਲ ਵੱਜੀਅਤੇ ਹੈ ਤੁਹਾਡੇ ਸਾਹਮਣੇ ਨੇ ਸੁਰਕਸ਼ਿਤ ਨੇ ਤੇ ਇੱਥੇ ਮੈਂ ਫੇਰ ਸਲਾਗਾ ਕਰਾਂਗਾ ਐਸਐਸਪੀ ਸਾਹਿਬ ਅਮਰitsar ਰੂਲਰ ਦੀ ਜਿਨ੍ਹਾਂ ਨੇ ਜਦੋਂ ਦਾ ਇਹ ਭੱਜਿਆ ਇਸ ਨੂੰ ਇੱਕ ਚੈਲੰਜ ਸਬਤ ਕਰਦੇ ਹੋਏ ਕਿਉਂਕਿ ਇਸ ਤਰ੍ਹਾਂ ਦੇ ਅਪਰਾਧੀ ਦਾ ਸੋਸਾਇਟੀ ਵਿੱਚ ਫਿਰਨਾ ਹੋਰ ਕ੍ਰਾਈਮ ਦੇ ਤੜਕ ਹੋ ਕੇ ਕ੍ਰਾਈਮ ਕਰਨਾ ਇਸ ਤਰ੍ਹਾਂ ਦੇ ਸਾਈਕੋਪਾਥ ਜਿਹੜਾ ਹੁੰਦਾ ਹੈ ਉਸ ਤਰ੍ਹਾਂ ਦੀ ਇੱਕ ਨੀ ਪਰਵਰਤੀ ਹੁੰਦੀ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਬੜੀ ਇਹਨਾਂ ਨੇ ਸਜੀਦਗੀ ਨਾਲ ਤੇ ਗੰਭੀਰਤਾ ਨਾਲ ਲੈਂਦੇ ਹੋਏ ਅ ਜਿਹੜੇ ਤੁਹਾਡੇ ਮੇਰੇ ਆਸੇ ਪਾਸੇ ਜਿਹੜੇ ਅਫਸਰ ਬੈਠੇ ਨੇ ਉਹਨਾਂ ਨੂੰ ਜਿੰਨੀ ਸਲਾਹਤ ਦਿੱਤੀ ਜਾਵੇ ਉਨੀ ਘਟ ਹੈ ਪੰਜਾਬ ਪੁਲਿਸ ਵਚਨਬੰਦ ਹੈ ਗੈਂਗਸਟਰਵਾਦ ਦਾ ਖਾਤਮਾ ਕਰਨ ਲਈ ਉਸੇ ਲੜੀ ਦੇ ਵਿੱਚ ਜੇ ਜਦੋਂ ਪੁਲਿਸ ਐਕਸਚੇਂਜ ਆਫ ਫਾਇਰ ਹੁੰਦਾ ਹੈ ਉਹ ਚੱਕਣੀ ਹੁੰਦਾ ਹੈ ਉਸ ਨੂੰ ਲੋਪੋ ਕੇ ਪੀਐਸਸੀ ਦੇ ਵਿੱਚ ਐਂਬੂਲੈਂਸ ਦੇ ਰਾਹੀਂ ਸ਼ਿਫਟ ਕੀਤਾ ਜਾਂਦਾ ਹੈ ਉਹਨੀ ਵੇਲੇ ਐਸਐਸਪੀ ਸਾਹਿਬ ਦੱਸ ਰਹੇ ਸੀਗੇ ਕਿ ਉਹਨੂੰ ਡੈਡ ਕਲੀਅਰ ਕਰ ਦਿੱਤਾ ਕਿਤੇ ਲੱਗੀ ਜੀ ਉਹਦੀ ਕੋਈ ਇਹ ਤਾਂ ਉਥੇ ਜਦੋਂ ਸਾਰੀ ਰਿਪੋਰਟ ਹੈ ਜੀ ਉਸ ਤੋਂ ਬਾਅਦ ਹੀ ਮੈਂ ਟੂਕ ਟੈਕਨੀ ਕਰ ਰਿਹਾ ਹਾਂ ਜੀ ਦੋ ਲੋਕ ਦੇਖੋ ਜਿਹੜਾ ਅਸੀਂ ਮੌਕੇ ਤੇ ਹਲੇ ਐਫਐਸਐਲ ਬਿਗੋਰ ਜਿਹੜਾ ਉਸ ਏਰੀਆ ਹੈਗਾ ਡੰਡਾ ਡਰੇਨ ਜਿਹੜੀ ਜਿਹੜੀ ਉੱਥੇ ਕ੍ਰਿਡਾ ਦੇ ਏਰੀਆ ਦੇ ਵਿੱਚ ਡਰੇਨ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ ਉਸ ਦੇ ਏਰੀਆ ਦੇ ਵਿੱਚ ਹਲੇ ਉਹ ਕਾਫੀ ਉੱਥੇ ਤੁਹਾਨੂੰ ਪਤਾ ਹੀ ਹੋਊ ਜਿਹੜੀ ਭਗੰਡੀ ਹੈਗੀ ਜਿੱਥੇ ਮੁਕਾਬਲਾ ਹੋਇਆ ਹੈ ਉੱਥੇ ਹੁਣ ਸਰ ਚੱਲ ਰਹੀ ਹੈ ਜਿਹੜੀ ਨੇਕੜਾਈ ਨੂੰ ਉੱਥੇ ਪਤਾ ਲੱਗ ਰਿਹਾ ਸੀਗਾ ਇਸ ਵੱਲੋਂ 4-5 ਕੋਲ ਤਾਂ ਉੱਥੇ ਨਜ਼ਰ ਆ ਰਹੇ ਸੀਗੇ ਇਹਦੇ ਤੇ ਬਾਕੀ ਤਾਂ ਅਸੀਂ ਟੱਚ ਨਹੀਂ ਕਰ ਸਕਦੇ ਕਿਉਂਕ ਉਸ ਤੋਂ ਬਾਦ ਉਹ ਰਿਪੋਰਟ ਦਿੰਦੀ ਆ ਉਹ ਸ਼ਾਮ ਤੱਕ ਆਏਗੀ ਸਾਡੇ ਕੋਲੇ ਸਰਚ ਕਰਨੀ ਪਵੇਗੀ ਮੈਟੋ ਡਾਇਰੈਕਟਰਸ ਨਾਲ ਅੱਖਾਂ ਨਾਲ ਉਹ ਜੋ ਵੀ ਉੱਥੇ ਝਾੜੀਆਂ ਜੁੜੀਆਂ ਵਿੱਚ ਜਿੰਨੇ ਵੀ ਕੋਈ ਕਾਰਤੂਨ ਮਤਲਬ ਉੱਥੇ ਕਿੰਨੇ ਚੱਲੇ ਕਿੰਨੇ ਕੋਲ ਉਹ ਸਾਰਾ ਕੁਝ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੀ ਤੁਹਾਨੂੰ ਮੈਂ ਡਿਟੇਲ ਦੇ ਦੱਸਾਂਗਾ ਹਥਿਆਰ ਕਿੰਨਾ ਸੀਗਾ ਸਰ ਇਹਦੀ ਕੋਈ BX5 30 ਕੈਲਬਰ ਇਹ ਸਭ ਕਿੱਥੇ ਰਹਿ ਗਏ ਸੀ ਕੋਈ ਪਤਾ ਚੱਲੇ ਜੀ ਨਹੀਂ ਹਾਲੇ ਇਸ ਦਾ ਤਾਂ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਹੁੰਦਾ ਇਹ ਮਤਲਬ ਇਟ ਹਸ ਬੀਨ ਡਿਪਲੇਟ ਸਰ ਜੋਂ ਤੁਨਾ ਤੁਨਾਨਿਕ ਹਸਪੀਟਲ 'ਚ ਪੱਜਾ ਉਹ ਇਹਦਾ ਕਿਹਦੇ ਸਾਥ ਦਾ ਪਹੁੰਚਾਉਂਦੀ ਸੀ ਕੋਈ ਦੱਸਿਆ ਯਾਰਾ ਕੋਈ ਇਹਦੇ ਨਾਲ ਫਰੈਂਡ ਸੀ ਜਾਂ ਕੋਈ ਤੁਹਾਨੂੰ ਅ ਜਿਹੜੀ ਇਹ ਜਿਹੜੀ ਚੀਜ਼ ਹੈਗੀ ਹੈ ਉਹਦੇ ਵਿੱਚ ਮੈਂ ਸਿਰਫ ਇੰਨਾ ਕਹਿਣਾ ਚਾਹੂਗਾ ਕਿ ਇਹ ਜਿਹੜੀ ਤਫ਼ਤੀਸ਼ ਹੈਗਾ ਅਸੀਂ ਆਪਣੇ ਦੋ ਮੁਲਾਜ਼ਮਾਂ ਉੱਤੇ ਵੀ ਪਰਚਾ ਦਰਜ ਕੀਤਾ ਹੈ ਜਿਹੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਬੰਦੀ ਸੀ ਤੇ ਜਿਹੜਾ ਤੁਸੀਂ ਗੱਲ ਕਹਿ ਰਹੇ ਹੋ ਅਸੀਂ ਉਸ ਦਾ ਕਿੰਨਾ ਕੁ ਰੋਲ ਸੀਗਾ ਆ ਬਲਪ ਉਸ ਨੂੰ ਭਜਾਨ ਦੇ ਵਿੱਚ ਉਹ ਇੱਕ ਤਕਨੀਕਾ ਦਾ ਵਿਸ਼ਾ ਹੈ ਜਿਸ ਤਰ੍ਹਾਂ ਸਾਰੀ ਗੱਲ ਸਪਸ਼ਟ ਹੋਏਗੀ ਇਟ ਇਸ ਟੂ अर्ਲੀ ਟੂ ਸੇ ਕਿ ਹੋਗੀ ਅੱਜ ਹੀ ਸਾਡੇ ਸਾਹਮਣੇ ਆਇਆ ਹੈਗਾ ਤਾਂ ਫਿਰ ਉਹ ਮੌਕਾ ਨਹੀਂ ਉਹ ਜੋ ਹੁਣ ਨੂੰ ਸਾਡਾਂ ਢੰਗਾਈ ਦਾ ਦੇਖਾਂਗੇ ਜਿਹੜੇ ਵੀ ਇਹਦੇ ਵਿੱਚ ਜਿਹੜੇ ਸ਼ਰਜ ਕਰਤਾ ਹੈਗੇ ਸਾਰੇ ਬੇਨਕਾਬ ਸਾਰੇ ਕਿਹੜਾ ਆਪਰੇਸ਼ਨ ਸੀਗਾ ਕੱਲਾ ਅੰਮ੍ਰਿਤਸਰ ਦਿਹਾਤੀ ਪੁਲਿਸ ਦਾ ਸੀਗਾ ਜਾਂ ਤਰਨਤਾਰਨ ਪੁਲਿਸ ਵੀ ਤੁਹਾਡੇ ਨਾਲ ਸੀਗੀ ਪੰਜਾਬ ਪੁਲਿਸ ਇੱਕ ਬਹੁਤ ਵੱਡਾ ਪਰਿਵਾਰ ਹੈ ਇੱਕ ਇਹ ਜਿਹੜੀ ਚਾਹੇ ਉਹਨਾਂ ਨੇ ਉੱਥੇ ਕ੍ਰਾਈਮ ਕੀਤਾ ਸੀ ਤਰਨਤਾਰਨ ਉਸ ਨੂੰ ਫੜਨ ਦੀ ਜ਼ਿੰਮੇਵਾਰੀ ਸਾਡੇ ਹਿੱਸੇ ਆਈ ਜਿਸ ਨੂੰ ਅ ਸ਼੍ਰੀ ਸੇਮ ਵੀਰ ਦੀ ਟੀਮ ਨੇ ਬਹੁਤ ਮੇਕੂਬੀ ਦਬਾਇਆ ਉਸ ਨੂੰ ਪਹਿਲਾਂ ਵੀ ਫੜਿਆ ਬਰੀਵਰ ਚੇਂਜ ਫਾਇਲ ਨਾਲ ਅਨਫੋਰਚਨਟਲੀ ਉਹ ਭੱਜਿਆ ਉਸ ਤੋਂ ਬਾਅਦ ਪੰਜਾਬ ਕੋਟ ਦੇ ਸਾਹਮਣੇ ਸਰ ਇਸ ਦਾ ਕਿਸੇ ਹੋਰ ਗੈਂਗ ਦੇ ਨਾਲ ਤਾਲੁਕ ਹੈ ਜਾਂ ਕੋਈ ਦੇ ਕੋਈ ਤੇ ਮੇਰਾ ਇੱਕ ਪ੍ਰੈਸ਼ਰ ਆਹੀਂ ਇੱਕ ਮੈਂ ਤੁਹਾਨੂੰ ਇਹ ਗੱਲ ਦਰਸਾਉਣਾ ਚਾਹੁੰਦਾ ਕਿ ਬਦਮਾਸ਼ਾਂ ਦੇ ਨਾਮ ਲੈ ਕੇ ਨਾ ਉਹਨਾਂ ਨੂੰ ਐਵੇਂ ਹੀ ਫਜ਼ੂਲ ਦੀ ਪਬਲਿਸਿਟੀ ਦੇ ਦਿੰਦੇ ਆ ਉਹਦੇ ਵਿੱਚ ਇੱਕ ਪਬਲਿਕ ਦੇ ਵਿੱਚ ਗਲਤ ਮੈਸੇਜ ਆਂਦਾ ਹੈ ਜਿਹੜਾ ਬਦਮਾਸ਼ ਹੈ ਕੋਈ ਐਵੇਂ ਹੀ ਗਪੋਕ ਗਿੱੱੜ ਜਿਹੜੇ ਬੈਠੇ ਆ ਉਹ ਫਰੋਤੀਆਂ ਮੰਗਦੇ ਜਿਹੜੇ ਜਿਹੜੇ ਕਹਿੰਦੇ ਆ ਕਿ ਬਾਬਾ ਨਾਨਕ ਦਾ ਕਿਰਤ ਕਰੋ ਤੇ ਹਰਾਮ ਦੀ ਕਮਾਈ ਖਾਣ ਗਿੱਜੇ ਆ ਤੇ ਐਕਸਕਲੋਸ਼ਨਾਂ ਕਰਦੇ ਆ ਅਸੀਂ ਉਹਨਾਂ ਦਾ ਨਾਮ ਨਾ ਲਈ ਉਹਨਾਂ ਨੂੰ ਐਵੇਂ ਮੁੱਤ ਦੀ ਪਬਲਿਸਿਟੀ ਨਾ ਦਈਏ ਜਿਹੜਾ ਕਾਨੂੰਨ ਨੂੰ ਆਪਣੇ ਹੱਥੇ ਚ ਲਏਗਾ ਅਸੀਂ ਪੰਜਾਬ ਪੁਲਿਸ ਆਪਣੀ ਵਚਨਬੱਤਾਂ ਨੂੰ ਦਰਾਨੇ ਆ ਅਸੀਂ ਉਸ ਦਾ ਐਸ ਪਰ ਲਾ ਉਸ ਦੇ ਉਦੇ ਵਿਰੁੱਧ ਕਾਰਵਾਈ ਕਰਾਂਗੇ ਸਰ ਪ੍ਰਿੰਸ ਮਰੀਮੇ ਹਸਪੀਟਲ ਤੋਂ ਫਰਾਂਤਰਣ ਢੇਲੀ ਦੀ ਖ਼ਾਨ ਹੋਈ ਆ ਮੈਂ ਇਹ ਜਿਹੜੀ ਚੀਜ਼ ਸਾਡੇ ਸੰਗਿਆਨ ਦੇ ਵਿੱਚ ਛਗੀ ਹੈ ਅਸੀਂ ਤੁਹਾਨੂੰ ਜਲਦੀ ਉਹਦੇ ਵਿੱਚ ਜਿਹੜੀ ਵੀ ਕਾਰਵਾਈ ਕਰਾਂਗੇ ਤੁਹਾਨੂੰ ਇਸ ਬਾਰੇ ਅਸੀਂ ਆਪਰੇ ਵੀ ਦੇਵਾਂਗੇ ਕਿ